ਲਓ ਜੀ ਬਾਈ, ਸਾਹਮਣੇ ਦੇਖੋ ਵੀਰ ਕਿਵੇਂ ਕੜਕਣੇ ਕੜਕਣੇ ਨੋਟ ਗਿਣੀ ਜਾਂਦਾ। ਬਾਈ, ਇਹਦੇ ਪਿੱਛੇ ਬਹੁਤ ਮਿਹਨਤ ਕਰਨੀ ਪੈਂਦੀ ਆ, ਬਹੁਤ ਖੂਨ ਪਸੀਨਾ ਬਹਾਉਣਾ ਪੈਂਦਾ, ਫੇਰ ਜਾ ਕੇ ਆ ਨੋਟ ਨਸੀਬ ਹੁੰਦੇ ਆ। ਤੇ ਆਹ ਵੀਰ ਨੇ ਆਪਣੇ ਖੇਤ ਵਿੱਚ ਢਾਈ ਤੋਂ ਤਿੰਨ ਕਿੱਲੇ ਏਕੜ ਗੋਭੀ ਲਾਈ ਆ। ਬਾਈ, ਮੈਂ ਹਰ ਇੱਕ ਵੀਡੀਓ ਵਿੱਚ ਇਹੀ ਰੌਲਾ ਪਾਉਣਾ ਹੁੰਨਾ ਕਿ ਜਿਹੜੀ ਵੀ ਤੁਹਾਡੇ ਖੇਤ ਵਿੱਚ ਕੋਈ ਚੀਜ਼ ਲੱਗੀ ਆ, ਉਹਦਾ ਸੰਗਾ ਸ਼ਰਮਾ ਲਾਹ ਕੇ ਖੁਦ ਮੰਡੀਕਰਨ ਕਰਿਆ ਕਰੋ। ਜਦੋਂ ਅਸੀਂ ਸੰਗ ਜਾਂਦੇ ਆ ਬਾਈ, ਫੇਰ ਸਾਨੂੰ ਘਾਟੇ ਦਾ ਸੌਦਾ ਪੈਂਦਾ। ਤੇ ਆਹ ਵੀਰ ਖੁਦ ਮੰਡੀਕਰਨ ਕਰਦਾ ਤੇ ਮੁਨਾਫਾ ਤੁਹਾਡੇ ਸਾਹਮਣੇ ਆ। ਦੇਖੋ, ਵੀਰ ਨੇ ਦੋ ਨਾਲ ਬੰਦੇ ਰੱਖੇ ਆ, ਉਹ ਵੀ ਬਹੁਤ ਮਿਹਨਤੀ ਬੰਦੇ ਆ ਬਾਈ। ਤੇ ਆਹ ਜਿਹੜਾ ਇੱਕ ਨੌਜਵਾਨ ਆ, ਇਹਨੂੰ ਦਿਲੋਂ ਸਲੂਟ ਆ। ਨਹੀਂ ਤਾਂ ਅੱਜ ਕੱਲ ਦੇ ਮੁੰਡੇ ਆ ਜਿਹੜੇ ਨਵੇਂ ਯੰਗ ਮੁੰਡੇ ਆ, ਇਹ ਬਈ ਖਾ ਕੇ ਨਸ਼ਾ ਪੱਤਾ ਹੋਰ ਹੀ ਫੀਲਿੰਗਾਂ ਚੱਕੀ ਜਾਂਦੇ ਆ। ਤੇ ਇਹ ਪਿਓ ਪੁੱਤ ਦੀ ਜੋੜੀ ਆ ਬਈ, ਜਿਹੜੇ ਨਾਲ ਕਿਰਤੀ ਬੰਦੇ ਆ, ਬਹੁਤ ਹੀ ਮਿਹਨਤ ਕਰਦੇ ਆ ਬਈ। ਆ ਖੁਦ ਮੰਡੀਕਰਨ ਕਰਿਆ ਕਰੋ, ਸੰਗਾ ਸ਼ਰਮਾ ਨਾ ਕਰਿਆ ਕਰੋ। ਜਿਸ ਅਸੀਂ ਸੰਗ ਸ਼ਰਮ ਕਰ ਜਾਂਦੇ ਆ ਤਾਂ ਫੇਰ ਅਸੀਂ ਘਾਟੇ ਦੇ ਵਿੱਚ ਜਾਂਦੇ ਆ। ਬਈ ਜਿਹੜੀ ਵੀ ਸਬਜ਼ੀ ਤੁਸੀਂ ਖੇਤਾਂ ਦੇ ਵਿੱਚ ਲਾਉਂਦੇ ਆ, ਬਹੁਤ ਮੁਨਾਫੇ ਦਾ ਸੌਦਾ ਹੁੰਦਾ ਜੇ ਤੁਸੀਂ ਖੁਦ ਮੰਡੀਕਰਨ ਕਰੋਗੇ। ਮੈਂ ਹਰ ਇੱਕ ਵੀਡੀਓ ਵਿੱਚ ਇਹੀ ਰੌਲਾ ਪਾਉਣਾ ਹੁੰਦਾ ਕਿ ਭਰਾਵੋ, ਸੰਗੋ ਨਾ, ਸੰਗਾ ਸ਼ਰਮਾ ਲਾਹੋ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ। ਤੇ ਆਹ ਵੀਰ ਕਹਿੰਦਾ ਵੀ ਮੈਂ ਜਿਹੜਾ ਚਾਰ ਤੋਂ ਪੰਜ ਲੱਖ ਰੁਪਈਆ ਵੱਟ ਲੈਣਾ, ਢਾਈ ਤਿੰਨ ਕਿੱਲੇ ਏਕੜ ਗੋਭੀ ਆ ਤੇ ਬਹੁਤ ਹੀ ਵਧੀਆ ਗੋਭੀ ਦੀ ਫਸਲ ਮੇਰੀ ਜਾ ਰਹੀ ਆ, ਰੇਟ ਵਧੀਆ ਮਿਲ ਰਿਹਾ, ਮੰਡੀਕਰਨ ਖੁਦ ਕਰਦੇ ਆ। ਤੇ ਜੇ ਵੀਡੀਓ ਦਾ ਮੈਸੇਜ ਵਧੀਆ ਲੱਗਿਆ ਤਾਂ ਕਿਸਾਨ ਵੀਰੋ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਖੁਦ ਮੰਡੀਕਰਨ ਕਰਿਆ ਕਰੋ। ਬਈ ਮੈਂ ਫੇਰ ਇਹੀ ਗੱਲ ਕਹਿਣਾ ਕਿ ਜਿਹੜੀ ਵੀ ਤੁਸੀਂ ਸਬਜ਼ੀ ਲਾਉਂਦੇ ਆ, ਸੰਗਿਆ ਨਾ ਕਰੋ। ਅਸੀਂ ਸੰਗ ਜਾਂਦੇ ਆ ਤੇ ਫੇਰ ਅਸੀਂ ਘਾਟੇ ਦੇ ਵਿੱਚ ਜਾਂਦੇ ਆ। ਬਈ ਸੰਗਾ ਸ਼ਰਮਾ ਲਾਹੋ ਤੇ ਘਰੋਂ ਬਾਹਰ ਨਿਕਲੋ, ਖੁਦ ਮੰਡੀਕਰਨ ਕਰੋ ਤੇ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਕਰੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰੋ ਤੇ ਜਾਂਦੇ ਜਾਂਦੇ ਪਿਆਰਾ ਜਿਹਾ ਕਮੈਂਟ ਕਰੋ ਤੇ ਮੇਰੇ ਪੇਜ ਨੂੰ ਫੋਲੋ ਕਰੋ। ਸਾਰਿਆਂ ਦਾ।